ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾਸ ਦਵਿੰਦਰ ਸਿੰਘ ਖਾਲਸਾ, ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਪੰਜਾਬ, ਇੱਕ ਬਾਬਾ ਬਲਦੇਵ ਸਿੰਘ ਨਾਂ ਦਾ ਜੋ ਗੁਰਦੁਆਰੇ ਸਾਹਿਬ ਦੀਆਂ ਬਹੁਤ ਉਹਦੀਆਂ ਵੀਡੀਓ ਵਾਇਰਲ ਹੋ ਰਹੀਆਂ, ਜਿਸ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਜਿੱਥੇ ਕਿ ਨਿਸ਼ਾਨ ਸਾਹਿਬ ਲੱਗ ਰਹੇ ਆ, ਉੱਥੇ ਜਿਹੜਾ ਢੋਲ ਦੇ ਨਾਲ ਸੰਗਤਾਂ ਨੂੰ ਭੰਗੜੇ ਪਵਾ ਰਿਹਾ ਆ, ਉਹ ਸਿੱਖ ਵਿਰੋਧੀ ਆ। ਅਤੇ ਥੋੜ੍ਹੇ ਦਿਨ ਪਹਿਲਾਂ ਅਮਰੀਕਾ 'ਚ ਇੱਕ ਸ਼ਹਿਰ ਪੈਂਦਾ ਕੈਂਟਨ, ਜਿੱਥੇ ਕਿ ਬਲਦੇਵ ਸਿੰਘ ਦਾ ਉੱਥੇ ਵੀ ਡੇਰਾ ਆ। ਉੱਥੇ ਜਿਹੜੇ ਡੇਰੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਨਾਂ 'ਤੇ ਗੁਰੂ ਘਰ ਦਾ ਨਾਮ ਰੱਖਿਆ ਉਹਨੇ, ਅਤੇ ਪਰ ਗੁਰੂ ਗ੍ਰੰਥ ਸਾਹਿਬ ਦਾ ਕੋਈ ਸਿੱਖ ਦਾ ਉੱਥੇ ਕੋਈ ਸਤਿਕਾਰ ਨਹੀਂ। ਜਿੱਥੇ ਸਾਡੇ ਪਹਿਲਾਂ ਭਾਈ ਹਰਦੀਪ ਸਿੰਘ ਨਿੱਝਰ, ਭਾਈ ਅਵਤਾਰ ਸਿੰਘ ਖੰਡਾ, ਭਾਈ ਪਰਮਜੀਤ ਸਿੰਘ ਜੋ ਪੰਜਵੜ, ਉਹਨਾਂ ਦੀ ਪਿੱਛੇ ਜਿਹੀ ਅਕਾਲ ਚਲਾਣਾ ਕਰ ਗਏ ਸੀਗੇ। ਉਹਨਾਂ ਦੀ ਪਿੱਛੇ ਉੱਥੇ ਅਰਦਾਸ ਕਰਨ ਵੀ ਸੰਗਤਾਂ ਨੇ ਗਏ ਸੀਗੇ, ਪਰ ਉੱਥੇ ਦਾ ਜਿਹੜਾ ਇੱਕ ਅੰਮ੍ਰਿਤਪਾਲ ਸਿੰਘ ਇਹਦਾ ਹੀ ਜਿਹੜਾ ਚੇਲਾ ਆ, ਉਹਨੇ ਬਿਲਕੁਲ ਨਾ ਕਰ ਦਿੱਤੀ ਗਈ ਵੀ ਇੱਥੇ ਕੋਈ ਅਰਦਾਸ ਨਹੀਂ ਕਰੂਗਾ ਸਿੱਖ ਦੀ, ਅਤੇ ਨਾ ਹੀ ਕੋਈ ਇੱਥੇ ਮਤਲਬ ਕੀਰਤਨ ਕਰੂਗਾ, ਨਾ ਹੀ ਭੋਗ ਪਊਗਾ। ਅਤੇ ਅੱਜ ਅਸੀਂ ਅਕਾਲ ਤਖਤ ਸਾਹਿਬ 'ਤੇ ਪਹੁੰਚੇ ਹਾਂ ਵੀ ਜਥੇਦਾਰ ਨੂੰ ਇਹ ਮੰਗ ਕਰਦੇ ਹਾਂ ਵੀ ਜਿਹੜੀ ਇੱਥੇ ਆ ਗੁਰਮਤਿ ਅਨੁਸਾਰ ਜਿਹੜੀ ਇੱਥੇ ਕਾਰਵਾਈ ਕੀਤੀ ਜਾਵੇ, ਤਾਂ ਜੋ ਇਹ ਜਿਹੜੀ ਸੰਗਤ ਨੂੰ ਗੁੰਮਰਾਹ ਕਰ ਰਿਹਾ ਆ, ਇਹ ਨਚਾਰ ਵੱਲ ਲੈ ਕੇ ਜਾ ਰਿਹਾ ਸੰਗਤ ਨੂੰ। ਕਿਉਂਕਿ ਇਹ ਤੁਸੀਂ ਵੀਡੀਓ ਦੇਖ ਸਕਦੇ ਆ, ਸਾਰੀ ਮੀਡੀਆ ਨੂੰ ਆਪਾਂ ਇਹ ਇਹਦੀ ਵੀਡੀਓ ਦੇਵਾਂਗੇ, ਜਿਹਦੇ ਵਿੱਚ ਇਹ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬਾਹਰ ਇੱਕ ਨਿਸ਼ਾਨ ਸਾਹਿਬ ਲੱਗ ਰਿਹਾ ਆ, ਉਹਦੇ ਵਿੱਚ ਨੱਚ ਰਿਹਾ ਆ ਔਰ ਸੰਗਤਾਂ ਨੂੰ ਗਿੱਧੇ ਪਵਾ ਰਿਹਾ ਆ, ਜਿਹੜਾ ਕਿ ਸਿੱਖ ਸਿੱਖ ਵਿੱਚ ਇੱਦਾਂ ਦੀ ਕੋਈ ਵੀ ਥਾਂ ਨਹੀਂ ਕਿਸੇ ਨੂੰ ਵੀ।
ਸੰਗਤਾਂ 'ਚ ਕਿੰਨਾ ਕੁ ਰੋਸ ਦੇਖਣ ਨੂੰ?
ਸੰਗਤਾਂ 'ਚ ਬਹੁਤ ਭਾਰੀ ਜਿਹੜਾ ਹੈਗਾ ਰੋਸ ਆ ਜੀ। ਸਾਰਿਆਂ ਦੇ ਬਾਹਰਲੇ ਦੇਸ਼ਾਂ 'ਚ ਵੀ ਜਿਹੜੇ ਹੈਗੇ ਆ ਸਾਡੇ ਸਿੱਖ ਆ, ਉਹਨਾਂ ਵਿੱਚ ਵੀ ਬਹੁਤ ਭਾਰੀ ਜਿਹੜਾ ਸਾਡੇ ਠੇਸ ਪਹੁੰਚੀ ਆ। ਅਤੇ ਆਪਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋ ਇੱਕੋ ਮੰਗ ਕਰਦੇ ਹਾਂ ਵੀ ਇੱਥੇ ਜਿਹੜੀ ਬਣਦੀ ਆ ਗੁਰਮਰਿਆਦਾ ਅਨੁਸਾਰ ਇੱਥੇ ਜਿਹੜੀ ਕਾਰਵਾਈ ਕੀਤੀ ਜਾਵੇ, ਅਤੇ ਜੇ ਇਹ ਨਹੀਂ ਸੁਧਰਦਾ ਫਿਰ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਇਹਨਾਂ ਦੇ ਡੇਰੇ 'ਚੋਂ ਲਿਆ ਕੇ ਅਤੇ ਜੋ ਇਹ ਆਪਣਾ ਜਿਹੜਾ ਕੰਮ ਕਰਦਾ ਕਰਮਕਾਂਡ ਕਰੀ ਜਾਵੇ, ਸਾਨੂੰ ਉਹਦੇ ਨਾਲ ਕੋਈ ਨਹੀਂ।
ਇਹ ਕਿੰਨੀ ਦੇਰ ਕਿੰਨੀ ਦੇਰ ਤੋਂ ਚਲਾ ਰਿਹਾ ਸੀ ਜੀ ਇਹ?
ਸੰਗਤ ਜੀ, ਇਹ ਕਾ- ਕਾਫੀ ਮੇਰਾ ਖਿਆਲ ਘੱਟੋ ਘੱਟ ਵੀ ਆਪਾਂ ਨੂੰ ਦੋ ਢਾਈ ਸਾਲ ਹੋ ਗਏ ਆ ਇਹ ਦੇਖਦੇ ਨੂੰ। ਕਿ
ਇਸ ਤੋਂ ਪਹਿਲੇ ਤੁਸੀਂ ਮੰਗ ਪੱਤਰ ਜਾਂ ਕੋਈ ਇਸ ਤੋਂ ਪਹਿਲੇ ਪਹਿਲੇ
ਨਹੀਂ, ਪਹਿਲਾਂ ਨਹੀਂ ਦਿੱਤਾ ਜੀ। ਇਹਦੇ ਦੋ ਤਿੰਨ ਵਾਰੀ ਆਪਾਂ ਦੋ ਤਿੰਨ ਵਾਰੀ ਇਹਨਾਂ ਦੇ ਮੀਡੀਆ 'ਤੇ ਪਹਿਲਾਂ ਦਿੱਤਾ ਸੀ, ਉਹ ਇਹਨਾਂ ਦੇ ਜਿਹੜੇ ਪੇਜਾਂ ਤੋਂ ਪਹਿਲਾਂ ਡਿਲੀਟ ਕਰ ਦਿੱਤਾ ਗਿਆ। ਪਰ ਇਹ ਥੋੜ੍ਹੇ ਦਿਨ ਦੀ ਵੀਡੀਓ ਆ ਜਿਹਦੇ ਵਿੱਚ ਇਹ ਨੱਚ ਰਿਹਾ ਆ ਅਤੇ ਨਾਲ ਇਹਦੇ ਜਿਹੜੇ ਸੰਗਤ ਵੀ ਨੱਚ ਰਹੀ ਆ, ਅਤੇ ਉਹ ਆਪਾਂ ਜਿਹੜੀ ਵੀਡੀਓ ਡਾਊਨਲੋਡ ਕਰਕੇ ਜਿਹੜੀ ਆ ਰਘਬੀਰ ਸਿੰਘ ਦੇ WhatsApp 'ਤੇ ਵੀ ਪਾ ਦਿੱਤੀ ਗਈ ਆ, ਅਤੇ ਇਹਨੂੰ ਜਿਹੜਾ ਮੰਗ ਪੱਤਰ ਬਾਈ ਹੈਂਡ ਦੇ ਦਿੱਤਾ।
ਤੁਸੀਂ ਜੇ ਹੈਗੇ ਆ ਸਾਰੇ?
ਬਿਲਕੁਲ ਜੀ, ਆਪਾਂ ਸਬੂਤ ਤੋਂ ਬਿਨਾਂ ਆਪਾਂ ਕੋਈ ਗੱਲ ਨਹੀਂ ਕਰਾਂਗੇ। ਸਾਡੋਂ ਆਪਾਂ ਮੀਡੀਆ 'ਚ ਆਪਣੀ ਜਿਹੜੀ ਹੈਗੀ ਹੈ ਵੀਡੀਓ ਜਿਹੜੀ ਇਸ ਡੇਰੇ ਵਿੱਚ ਇਹਨਾਂ ਦੀ ਜਿਹੜੀ ਵੀਡੀਓ ਆ, ਉਹ ਸਾਰੀ ਆਪਾਂ ਜਨਤਕ ਕਰਾਂਗੇ ਸਾਰੇ ਮੀਡੀਆ ਵਿੱਚ।
ਤੇ ਜਿੱਖ ਭਰਾ ਸਾਰੇ ਜਾਂਦੇ ਪਹੁੰਚਦੇ ਆ?
ਬਿਲਕੁਲ ਜੀ, ਸਾਰੇ ਅੰਮ੍ਰਿਤਧਾਰੀ ਜਾਂਦੇ ਆ, ਪਰ ਜਿੱਦਾਂ ਜਿਹੜਾ ਸਾਧ ਕਹਿੰਦਾ ਆ ਉਸੇ ਤਰ੍ਹਾਂ ਜਿਹੜੀ ਸੰਗਤ ਪਿੱਛੇ ਲਾ ਕੇ ਕਰਨ ਲੱਗ ਪੈਂਦੀ ਆ।
ਸ਼੍ਰੀ ਦਰਬਾਰ ਸਾਹਿਬ ਤੇ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਮੰਗ ਪੱਤਰ ਦਿੱਤਾ ਜੀ। ਜੋ ਮੰਗ ਪੱਤਰ ਜੀ, ਨਕੋਦਰ ਲਾਗੇ ਡੇਰਾ ਆ ਬਲੰਦਪੁਰ, ਜਿੱਥੋਂ ਦਾ ਇੱਕ ਸਾਧ ਬਲਵੀਰ ਸਿੰਘ ਕਿ ਗੁਰੂ ਘਰ ਦੇ ਵਿੱਚ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਸੰਗਤ ਨੂੰ ਬੋਲੀਆਂ ਪਵਾ ਰਿਹਾ, ਭੰਗੜੇ ਪਵਾ ਰਿਹਾ, ਗਿੱਧੇ ਪਵਾ ਰਿਹਾ ਤੇ ਸੰਤਾਂ ਦੇ ਬਾਰੇ ਬੜਾ ਹੀ ਕੂੜ ਪ੍ਰਚਾਰ ਕਰ ਰਿਹਾ।
ਕੀ ਕਿਹੜਾ ਮੰਗ ਪੱਤਰ ਤੇ ਕੀ ਮੰਗ?
ਉਹਦੇ ਪ੍ਰਤੀ ਅਸੀਂ ਅੱਜ ਗਿਆਨੀ ਰਘਬੀਰ ਸਿੰਘ ਨੂੰ ਮੰਗ ਪੱਤਰ ਦਿੱਤਾ ਕਿ ਉਹਨਾਂ ਦੇ ਕਾਰਵਾਈ ਕੀਤੀ ਜਾਵੇ।
ਕੀ ਆਸ਼ਵਾਸਨ ਦਵਾਇਆ ਜੀ ਉਹਨਾਂ ਨੇ?
ਦੇਖੋ ਜੀ, ਉਹਨਾਂ ਨੇ ਮੰਗ ਪੱਤਰ ਲੈ ਲਿਆ ਆ। ਪਹਿਲੇ ਤਾਂ ਸਾਨੂੰ ਸਭ ਤੋਂ ਵੱਡੀ ਗੱਲ ਜੀ, ਉਹਨਾਂ ਨੇ ਸਾਨੂੰ ਸਵੇਰ ਦਾ ਬਿਠਾ ਕੇ ਹੁਣ ਜਾ ਕੇ ਚਾਰ ਵਜੇ ਸਾਡੇ ਕੋਲ ਮੰਗ ਪੱਤਰ ਲਿਆ ਆ ਤੇ ਇੰਨੀ ਬਹੁਤੀ ਗੱਲ ਨਹੀਂ ਕੀਤੀ, ਸਿਰਫ ਦੋ ਮਿੰਟ ਗੱਲ ਕਰਕੇ ਕਿ ਅਸੀਂ ਬਣਦੀ ਕਾਰਵਾਈ ਕਰਾਂਗੇ ਜੀ। ਉਹ ਜੀ ਉਹਦੇ ਡੇਰੇ ਕਈ ਜਗ੍ਹਾ ਉਹਨੇ ਆਪਣੀਆਂ ਸ਼ਾਖਾ ਖੋਲ੍ਹੀਆਂ ਹੋਈਆਂ, ਜਿੱਦਾਂ ਅੱਜ ਤੋਂ ਕੁਛ ਸਮਾਂ ਬਾਅਦ ਜਿੱਦਾਂ ਨਰਕਧਾਰੀਆਂ ਨੇ ਆਪਣੀਆਂ ਸ਼ਾਖਾਂ ਖੋਲ੍ਹ ਕੇ ਹੌਲੀ ਹੌਲੀ ਆਪਣੇ ਪੈਰ ਜਮਾ ਕੇ ਆਪਣੇ ਨਾਲ ਸੰਗਤ ਜੋੜ ਕੇ ਫਿਰ ਉਸ ਤੋਂ ਬਾਅਦ ਕੂੜ ਪ੍ਰਚਾਰ ਕਰਨਾ ਸ਼ੁਰੂ ਕਰਤਾ। ਗੁਰੂ ਘਰਾਂ ਦੇ ਵਿੱਚ ਉਹਨੇ ਇੱਦਾਂ ਦੇ ਪਖੰਡ ਕਰਨੇ ਸ਼ੁਰੂ ਕਰਤੇ ਜਿਹਨੂੰ ਕਿ ਆਪਾਂ ਮਨਮਤ ਕਹਿੰਦੇ ਹਾਂ। ਉਹੀ ਨਰਕਧਾਰੀਏ ਦੇ ਰਾਹ ਦੇ ਉੱਪਰ ਅੱਜ ਇਹ ਬਲੰਦਪੁਰੀਆ ਸਾਧੂ ਤੁਰਿਆ ਜੀ।
ਕੀ ਮੰਗ ਕੀ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜੀ, ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ, ਸਾਰੀ ਸੰਗਤ ਇਕੱਠ ਕਰਕੇ ਜੋ ਇਹਦੇ ਤੇ ਕਾਨੂੰਨੀ ਕਾਰਵਾਈ ਬਣਦੀ ਹੈ ਬਣੀ ਜਾਵੇ ਜੀ। ਨਹੀਂ ਜੀ, ਸਾਨੂੰ ਹਲੇ ਮਿਲਿਆ ਨਹੀਂ ਜੀ।
ਤਾਂ ਕੀਤੀ ਹੈ ਸਾਧ ਨਾਲ?
ਅਸੀਂ ਉਹਨਾਂ ਨਾਲ ਇੱਕ ਦੋ ਵਾਰੀ ਰਾਬਤਾ ਕਾਇਮ ਕੀਤਾ ਆ, ਪਰ ਹਲੇ ਸਾਡੀ ਗੱਲ ਹੋਈ ਨਹੀਂ ਉਹਦੇ ਨਾਲ।
ਅੱਛਾ, ਹੋਈ ਨਹੀਂ।
ਹਾਂਜੀ।